ਦੇਖਿਆ ਤੁਸੀਂ ਬਹੁਤ ਸਾਰੇ ਪਾਰਟੀਆਂ ਬਦਲੀ ਜਾਂਦੇ ਆ।
ਬਦਲੀ ਜਾਂਦੇ ਆ।
ਚੱਕਦਾ ਤਾਂ ਉਹ ਬੀਜੇਪੀ ਚ ਭੱਜੇ ਤੁਰੇ ਜਾਂਦੇ ਪਹਿਲਾਂ।
ਜਿਹੜੇ ਕਾਂਗਰਸੀ ਉਹ ਅਕਾਲੀਆਂ 'ਚ ਆ ਗਏ, ਜਿਹੜੇ ਅਕਾਲੀ ਉਹ ਕਾਂਗਰਸੀ ਚਲੀ
ਹਾਂ
ਉਹ ਯਾਰ ਉਹ ਤਾਂ ਆਪਦਾ ਵਹਿੰਦੇ ਆ, ਸੂਤ ਵਹਿੰਦੇ ਆ, ਜਿੱਧਰ ਕੋਈ ਬਸ ਬੰਦਾ ਕਰਦਾ ਉਧਰ ਬਸ ਚਲੋ ਵੀ ਉਧਰ ਬਸ।
ਜਾਂਦੇ, ਵੇਂਦੇ ਵੀ ਹਾਂ ਵੀ ਕਿਹੜਾ ਪਟੜਾ ਝੁਕਦਾ।
ਹਾਂ
ਇੰਦਰਾ ਗਾਂਧੀ ਨੇ ਕਿਵੇਂ ਸੂਟ ਬਣਾਏ ਸੀਗੇ, ਫੇਰ ਉਹ ਤਾਂ ਸੂਟ ਰਹਿ ਹੀ ਨਹੀਂ ਗਏ
ਹੂੰ ਹੂੰ
ਬਿਜਲੀ ਦੇ ਬਿੱਲ ਮਾਫ਼ ਕੀਤੇ ਜਿਹੜੇ, ਉਹ ਹੋਰ ਦੂਜੇ ਪਾਸੇ ਪਏ ਉਹ ਠੋਕ ਦੇਣਗੇ ਸਰ।
ਹੂੰ
ਜੋ ਦੇਣੇ ਸਹੀ ਆ।
ਪੈਣਾ ਤਾਂ ਸਾਡੇ ਤੇ ਹੀ ਆ ਸਰ ਸਾਰਾ।
ਫੇਰ ਹਸਪਤਾਲਾਂ 'ਚ ਕੋਈ ਪੁੱਛ ਦੱਸ ਨਹੀਂ ਗੀ।
ਹੈ ਨਹੀਂ ਪੁੱਛ ਦੱਸ। ਐਮ ਆਰ ਆਈ ਆ ਅੱਧੇ ਖਰਚੇ ਤੇ ਕਰਦੇ ਆ ਤੇ ਮਹੀਨਾ ਮਹੀਨਾ ਰਿਪੋਰਟ ਨਹੀਂ ਦਿੰਦੇ, ਉਹਨਾਂ ਭਲਾ ਮਰੀਜ਼ ਮਰ ਜੇ।
ਹਾਂਜੀ ਹਾਂਜੀ।
ਫੇਰ ਵੀ ਵੋਟਾਂ ਦੇ ਪੈਸੇ ਤਾਂ ਹੁਣ ਆਏ ਆ ਜੀ।
ਨਸ਼ਾ ਰੋਕ ਦਿਆਂਗੇ, ਚਿੱਟਾ ਰੋਕ ਦਿਆਂਗੇ, ਕਿਹਨੇ ਰੋਕਿਆ ਚਿੱਟਾ?
ਹੋਰ ਬਾਈ ਕੀ ਹਾਲ ਹੈ? ਸਤਿ ਸ਼੍ਰੀ ਅਕਾਲ।
ਸਹੀ ਗੱਲ
ਕਿਆ ਬਾਤ ਹੈ, ਠੀਕ ਠਾਕ ਹੋ? ਆਹੀ ਪਿੰਡ ਆਪਣਾ ਢਿਲਵਾਂ?
ਹਾਂ
ਅਸੀਂ ਆਏ ਹਾਂ ਚੰਡੀਗੜ੍ਹੋਂ, ਤੁਰੇ ਫਿਰਦੇ ਸੀ ਇੱਧਰ ਪਿੰਡਾਂ 'ਚ ਵੇਖਦੇ ਤੇ ਵਧੀਆ ਲੱਗਿਆ ਤੁਸੀਂ ਜਿਹੜਾ ਸੋਹਣੇ ਤਰੀਕੇ ਨਾਲ ਬੈਠੇ ਹੋ। ਆ ਪਰਾਲੀ ਬੈਠਣ ਨੂੰ ਹੈ
ਹਾਂ, ਬੈਠੇ ਹੀ ਹੈ, ਬੈਠੇ ਨੂੰ ਹੀ ਹੈ।
ਹੈਂ?
ਬੈਠਣ ਨੂੰ ਕੋਈ ਛੱਡਦਾ ਹੀ ਨਹੀਂ, ਇਹ ਵੀ ਚੱਕ ਕੇ
ਇਹ ਵੀ ਚੱਕ ਕੇ ਲੈ
ਆ
ਲੈ ਜਾਂਦੇ।
ਜਾਂਦੇ।
ਲਾ ਦੇ ਤੁਹਾਡੀ ਬਾਤ ਜੀ ਹੈ, ਚਲੋ ਆਪਾਂ ਰਿਕਾਰਡ ਕਰਦੇ ਹਾਂ ਤੁਹਾਡੀਆਂ ਗੱਲਾਂ, ਦੋ ਮਿੰਟ ਨਾਲੇ ਬੈਠਾਂਗੇ। ਤੇ ਹੋਰ ਸੁਣਾਓ ਨਵੀਂ ਤਾਜੀ? ਮੈਂ ਗੱਲਾਂ ਕਰਨੀਆਂ ਫਿਰ ਮੈਂ ਤੁਹਾਡੇ ਨਾਲ ਦੋ ਚਾਰ ਗੱਲਾਂ ਕਰਦੇ ਹਾਂ।
ਠੀਕ ਹੈ,
ਇਹ ਬਾਈ ਕੀ ਚੀਜ਼ ਹੈ?
YouTube ਤੇ ਪਾਉਂਗਾ
ਹਾਂ, ਇਹ ਕੀ ਚੀਜ਼ ਹੈ?
ਇਹ ਤਾਂ ਠੰਡਾ ਹੀ ਹੈ ਜੀ,
ਠੰਡਾ ਮਤਲਬ ਕਾਹਦਾ? ਬੋਤਲਾਂ ਜਿਹੀਆਂ ਕਾਹਦੀਆਂ ਇਹ?
ਇਹ ਮਿੱਠਾ ਜੀ।
ਨਿੰਬੂ ਗੁੰਦ ਕਤੀਰਾ
ਅੱਛਾ, ਸਾਰੇ ਕਾਸੀ।
ਹਾਂਜੀ
ਠੀਕ ਹੈ, ਵਧੀਆ। ਤੁਸੀਂ ਲਾਉਣੇ ਹੋ ਇਹ?
ਹਾਂਜੀ ਹਾਂ ਹਾਂਜੀ।
ਕਦੋਂ ਤੋਂ ਲਾਉਣੇ ਹੋ? ਕਦੋਂ ਤੋਂ ਲਾਉਣੇ ਹੋ?
ਇਹ ਹੋ ਗਏ ਇੱਥੇ ਹੋ ਗਏ ਨਾ ਬਾਈ, ਹਨਾ, ਦੋ ਸਾਲ ਦੇ ਕੋਲ ਹਨਾ, ਜ਼ਿਆਦੇ ਹੋ ਗਏ ਨਾ, ਜ਼ਿਆਦੇ ਹੋ, ਪੰਜ ਚਾਰ ਸਾਲ ਹੋ ਗਏ
ਜ਼ਿਆਦੇ ਹੋ ਗਏ ਨੇ, ਜ਼ਿਆਦੇ ਹੋ ਗਏ, ਚਾਰ ਪੰਜ ਸਾਲ ਹੋ ਗਏ।
ਚਾਰ ਪੰਜ ਸਾਲ ਹੋ ਗਏ।
ਹੋਣੇ ਹਨਾ।
ਇਹ ਬਾਈਪਾਸ ਬਣੇ ਨੂੰ ਮੈਂ ਕਿਹਾ ਅੱਠ ਨੌ ਸਾਲ ਹੋ ਗਏ।
ਹੂੰ।
ਹੂੰ
ਉਸ ਤੋਂ ਬਾਅਦ ਦੋ ਤਿੰਨ ਸਾਲ ਬਾਅਦ ਚਲਾਉਣ ਲੱਗ ਪਏ,
ਵੋਟਾਂ ਵਾਟਾਂ ਦਾ ਕੀ ਮਾਹੌਲ ਹੈ ਇੱਧਰਲੇ ਪਾਸੇ?
ਲੋਕਾਂ ਜੀ ਐਤਕੀ ਤਾਂ ਚੱਲੂਗਾ ਕਾਂਗਰਸ ਦਾ ਜ਼ੋਰ ਚੱਲੂਗਾ।
ਚੱਲੀ ਜਾਂਦਾ ਸਾਰਾ ਕੁਝ।
ਅੱਛਾ,
ਆਪਾਂ ਤਾਂ ਬੈਠੇ ਅਸੀਂ ਤਾਂ ਕਾਂਗਰਸ ਨਹੀਂ ਪਾਉਣੀ।
ਦੂਸਰੇ ਵੀ ਆਏ ਆ, ਆ ਆਪਣੇ ਕਰਮਜੀਤ ਅਨਮੋਲ ਹੋ ਗਿਆ ਤੇ ਹੰਸਰਾਜ ਹੰਸ, ਉਹਨਾਂ ਦਾ ਕੀ ਲੱਗਦਾ?
ਆਹੋ ਆਏ ਹੰਸਰਾਜ ਹੰਸ ਨਹੀਂ ਆਇਆਗਾ।
ਹੂੰ
ਬੀਜੇਪੀ ਚ
ਆ ਉਹ ਤਾਂ ਇੱਥੇ ਨੂੰ ਆਇਆ ਨਹੀਂ ਵੈਸੇ, ਕਰਮਜੀਤ ਅਨਮੋਲ ਤਾਂ ਆਇਆ ਸੀਗਾ ਵੋਟਾਂ 'ਚ ਤਾਂ।
ਨਹੀਂ, ਵੋਟਾਂ 'ਚ ਮਤਲਬ ਖੜਾ ਹੋਇਆ ਨਾ ਇਸੇ ਸੀਟ ਤੇ।
ਹਾਂ ਹੈਗਾ, ਇਹ ਇਸੇ ਸੀਟ ਤੇ ਹੀ ਉਹ ਵੀ ਕਰਮਜੀਤ ਵਾਲੀ ਤੇ।
ਪਰ ਇੱਕ ਗੱਲ ਹੋਰ ਹੈ,
ਹਾਂਜੀ
ਆਪਾਂ ਜਿਵੇਂ ਬਹੁਤ ਸਾਰੇ ਆਪਣੇ ਲੋਕ ਆ ਜਿਹੜੇ ਉਹ ਵਿਚਾਰੇ ਨਾ ਪਾਰਟੀ ਦੇ ਨਾਲ ਪੂਰਾ ਮੋਢੇ ਨਾਲ ਮੋਢਾ ਜੋੜ ਕੇ ਖੜਦੇ ਆ, ਹਨਾ, ਚਾਹੇ ਉਹ ਅਕਾਲੀ ਹੋਵੇ, ਚਾਹੇ ਕਾਂਗਰਸੀ ਹੋਵੇ, ਚਾਹੇ ਆਮ ਆਦਮੀ ਪਾਰਟੀ ਹੋਵੇ, ਚਾਹੇ ਕੋਈ ਵੀ ਹੋਵੇ,
ਹਾਂਜੀ।
ਕੋਈ ਵੀ ਹੋਵੇ
ਪਰ ਉਹ ਅਗਲਾ ਬਦਲ ਜਾਂਦਾ।
ਅਗਲਾ ਬਦਲ ਜਾਂਦਾ,
ਅਗਲਾ ਅਗਲਾ
ਦੇਖਿਆ ਤੁਸੀਂ ਬਹੁਤ ਸਾਰੇ ਪਾਰਟੀਆਂ ਬਦਲੀ ਜਾਂਦੇ ਆ।
ਬਦਲੀ ਜਾਂਦੇ ਆ।
ਚੱਕਦਾ ਤਾਂ ਉਹ ਬੀਜੇਪੀ ਚ ਭੱਜੇ ਤੁਰੇ ਜਾਂਦੇ ਪਹਿਲਾਂ।
ਹਾਂ
ਜਿਹੜੇ ਕਾਂਗਰਸੀ ਉਹ ਅਕਾਲੀਆਂ 'ਚ ਆ ਗਏ, ਜਿਹੜੇ ਅਕਾਲੀ ਉਹ ਕਾਂਗਰਸੀ ਚਲੀ
ਹਾਂ
ਉਹ ਯਾਰ ਉਹ ਤਾਂ ਆਪਦਾ ਵਹਿੰਦੇ ਆ, ਸੂਤ ਵਹਿੰਦੇ ਆ, ਜਿੱਧਰ ਕੋਈ ਬਸ ਬੰਦਾ ਕਰਦਾ ਉਧਰ ਬਸ ਚਲੋ ਵੀ ਉਧਰ ਬਸ।
ਜਾਂਦੇ, ਵੇਂਦੇ ਵੀ ਹਾਂ ਵੀ ਕਿਹੜਾ ਪਟੜਾ ਝੁਕਦਾ,
ਹਾਂ ਹਾਂ।
ਹਾਂ ਉਧਰ ਜਾ।
ਕਿਹੜਾ ਚੜ੍ਹਦਾ ਤਾਂ ਨੂੰ ਆਏ।
ਹਾਲੇ ਆਪਣੇ ਵਰਗੇ ਮਾੜਾ ਮੋਟਾ ਕੋਈ ਸਟੈਂਡ ਰੱਖਦੇ ਆ, ਉਹਨਾਂ ਦਾ ਕੋਈ ਸਟੈਂਡ ਨਹੀਂ ਹੁੰਦਾ ਬਸ।
ਹੂੰ
ਆ ਜਿਹੜੀ ਮੌਜੂਦਾ ਪਾਰਟੀ ਆ ਆਪਣੀ ਪੰਜਾਬ ਦੀ, ਤੁਹਾਨੂੰ ਲੱਗਦਾ ਵੀ ਇਹਨਾਂ ਨੇ ਜੇ ਕੋਈ ਕੰਮ ਧੰਦਾ ਕੀਤਾ ਤਾਂ ਐਤਕੀ ਬਣੂਗਾ ਇਹਨਾਂ ਦਾ ਕੁਛ, ਕਿ ਨਹੀਂ ਕੀਤਾ ਕੁਛ, ਕਿ ਕੀਤਾ?
ਕੰਮ ਤਾਂ ਕਰੀ ਜਾਂਦੇ ਯਾਰ।
ਅੱਛਾ,
ਕਿਹੜੀ ਪਾਰਟੀ?
ਆਹ ਆਮ ਪਾਰਟੀ ਨੂੰ ਆਂਦੇ ਇਹ ਜਿਹੜੀ ਮੌਜੂਦਾ ਹੁਣ।
ਹਾਂ, ਜਿਹੜੀ ਮੌਜੂਦਾ ਸਰਕਾਰ ਆ, ਬਣੀ ਨਹੀਂ ਗੱਲ?
ਨਹੀਂ, ਸਾਡੇ ਹੱਥ ਤਾਂ ਨਹੀਂ ਬਣੀ ਜੀ। ਆਪਾਂ ਨੂੰ ਸਾਡੇ ਹੁਣ ਜਦੋਂ ਕਾਰਡ ਹੀ ਕੱਟਤੇ, ਅਸੀਂ ਕਿਵੇਂ ਕਹਾਂਗੇ ਸਾਡੇ
ਨਹੀਂ ਠੀਕ ਹੈ ਫਿਰ, ਆਪਾਂ ਤਾਂ ਜੇ ਨਹੀਂ ਬਣੀ।
ਕਾਰਡ ਕੱਟੇ ਗਏ ਤੁਹਾਡੇ?
ਹੱਥ ਤੇ ਆ।
ਕਾਰਡ ਕਿਵੇਂ
ਹੁਣ ਦੁਬਾਰੇ ਫੇਰ ਲੱਗੇ ਕਣਕ ਦੇ।
ਨਹੀਂ, ਦੁਬਾਰਾ ਬਣੇ ਹੁਣ, ਪਹਿਲਾਂ ਕੱਟੇ ਗਏ ਸੀ।
ਹਾਂ, ਕੱਟੇ ਗਏ ਤੇ ਕਣਕ ਫੇਰ ਵੀ ਨਹੀਂ ਮਿਲੀ ਪਏ ਆ।
ਕਾ ਕਾਹਤੋਂ ਕੱਟਦੇ ਸੀ?
ਕਿ ਕਿਹੜੀ ਕਿਹੜੀ ਕੰਪਨੀ 'ਚ ਲੱਗੇ ਬਾਈ ਤੁਸੀਂ?
ਆ ਬੈਠੋ ਤੁਸੀਂ, ਬੈਠੋ।
ਬਾਈ ਬਾਈ ਕੋਈ ਨਹੀਂ,
ਨਹੀਂ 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 ਨਹੀਂ,
ਬਹਿ ਜਾ ਮੈਂ।
ਬਾਈ ਜਾਓ, ਮੈਂ ਜਾਣਾ ਹੀ ਆ ਮੈਂ ਤਾਂ ਉਹ।
ਉਹਨਾਂ ਚਿਰ ਬੈਠੋ ਫਿਰ। ਆ ਬਾਈ ਜਾ ਰਿਹਾ, ਆਪਾਂ ਇੱਧਰ ਬਹਿ ਜਾਂਦੇ ਆ।
ਅੱਛਾ
ਮੈਂ ਤੁਹਾਡੇ ਲਾ ਦਿਆਂ ਮਾੜਾ ਜਿਹਾ, ਆਵਾਜ਼ ਜੀ ਆਉਂਦੀ ਰਹਿੰਦੀ ਹੈ ਬੰਦੇ ਦੀ।
ਅੱਛਾ, ਠੀਕ ਆ।
ਨਹੀਂ, ਆਵਾਜ਼ ਨਹੀਂ ਆਉਂਦੀ ਨਾ।
ਇਹ ਮਹੀਨਾ ਅਸੀਂ ਕਣਕ ਦੇ ਮਗਰ ਫਿਰਦੇ ਰਹੇ ਆ, ਫੇਰ ਵੀ ਆ ਬਾਈ ਵਰਗਾ ਬੰਦਾ ਗਿਆ ਉੱਥੇ, ਉਹ ਕਹਿੰਦਾ ਵੀ ਕਣਕ ਵੰਡਦੇ ਕਿਉਂ ਨਹੀਂ ਤੁਸੀਂ?
ਅੱਛਾ ਅੱਛਾ ਅੱਛਾ
ਜਦੋਂ ਪਿੱਛੋਂ ਕਣਕ ਆਉਂਦੀ ਹੈ, ਸੈਂਟਰ ਕਣਕ ਦਿੰਦੀ ਹੈ, ਤੁਸੀਂ ਕਿਉਂ ਨਹੀਂ ਵੰਡਦੇ? ਉਹ ਬੰਦੇ ਨੇ ਕੋਲੇ ਖੜ ਕੇ ਕਣਕ ਵੰਡਾਈ ਆ।
ਅੱਛਾ।
ਮੰਡੀ 'ਚ ਵੰਡੀ ਆ ਬਾਈ ਕਣਕ, ਕੋਲੇ ਖੜ ਕੇ ਵੰਡਾਈ ਕਣਕ ਉਹਨੇ।
ਹਾਂ,
ਨਹੀਂ, ਕਾਰਡ ਕਾਹਤੋਂ ਕੱਟਤਾ ਸੀਗਾ ਤੁਹਾਡਾ? ਕਹਿੰਦੇ ਸੀ ਵੀ ਨਕਲੀ ਕਾਰਡ।
ਨਹੀਂ ਜੀ, ਨਕਲੀ ਨਹੀਂ, ਸਾਰਿਆਂ ਦੇ ਕੱਟੇ ਆ, ਘੱਟੋ ਘੱਟ ਪੱਚੀ ਹਜ਼ਾਰ ਕਾਰਡ ਕੱਟਦਾ।
ਉਹ ਤਾਂ ਮੈਨੂੰ ਪਤਾ ਉਹ
ਹੁਣ ਪੈਨਸ਼ਨਾਂ ਪੈਨਸ਼ਨਾਂ ਆਖੀ ਜਾਂਦੇ ਆ ਪੱਚੀ ਸੌ ਕਰਤੀ, ਕਿਹਦੇ ਦਿੱਤੇ? ਪੰਦਰਾਂ ਸੌ ਦੇਈ ਜਾਂਦੇ।
ਨਹੀਂ, ਉਹ ਤਾਂ ਤਾਂ ਕੱਟੇ ਸੀ ਨਾ ਵੀ ਕਈ ਬਿਨਾਂ ਗੱਲ ਤੋਂ ਲਈ ਜਾਂਦੇ ਆ।
ਬਿਨਾਂ ਗੱਲ ਤੋਂ ਲਈ ਜਾਂਦੇ ਆ ਜੀ, ਉਹਦੀ ਜਾਂਚ ਤਾਂ ਕਰਨੀ ਚਾਹੀਦੀ ਆ।
ਹਾਂ, ਜਾਂਚ ਕਰਨੀ ਚਾਹੀਦੀ।
ਇਹ ਥੋੜ੍ਹਾ ਬਈ ਬੈਠੇ ਹੀ ਕਾਰਡ ਕੱਟ ਦੇਣੇ ਆ, ਕਹਿ ਦੇਣੇ ਨਾ।
ਹੂੰ, ਬਿਨਾਂ ਜਾਂਚ ਤੋਂ ਹੀ ਕੱਟਦੇ।
ਕੋਈ ਬੰਦਾ ਵੇਖੋ, ਅਗਲੇ ਦੇ ਬੰਦੇ ਦੀ ਪਛਾਣ ਕਰੋ ਵੀ ਇਹ ਬੰਦਾ ਕੀ ਕੰਮ ਕਰਦਾ, ਫੇਰ ਹੀ ਕਾਰਡ ਕੱਟਦਾ ਚੰਗਾ ਲੱਗਦਾ।
ਬਿਲਕੁਲ। ਹੂੰ
ਕੱਟਦਾ ਤਾਂ ਬੰਦਾ ਦਿਹਾੜੀ ਹੈ ਤੇ ਇਹਦੇ ਰੋਟੀ ਪੱਕਦੀ ਤੇ ਨਹੀਂ ਪੱਕਦੀ, ਕਾਰਡ ਕੱਟਦੇ ਪਰੇ ਕੀ ਅਗਲਾ ਤਾਂ ਫੇਰ
ਮੋਦੀ ਵਾਲੇ ਪੈਸੇ ਤਾਂ ਬੰਦ ਕਰਤੇ ਕਈਆਂ ਦੇ।
ਹੂੰ।
ਹੂੰ
ਤੇ ਫਿਰ ਉਹ ਵੋਟ ਕਿੱਥੋਂ ਪਾਊਗਾ ਅਗਲਾ? ਨਹੀਂ ਨਾ ਪਾਉਂਦਾ।
ਜਿਹੜੇ ਆਹ ਕਹੀ ਜਾਂਦੇ ਆ ਵੀ ਆ ਜਾਂਦੀ ਆ ਵੀ ਫ੍ਰੀ ਕਰਤੀ,
ਹਾਂਜੀ ਹਾਂਜੀ
ਹੂੰ
ਤੇ ਜਾਂ ਆਪਣਾ ਕੀ ਵੱਜਦਾ, ਬਿਜਲੀ ਦੇ ਬਿੱਲ ਬੁੱਲ ਫ੍ਰੀ ਕਰਤੇ।
ਹਾਂਜੀ।
ਬਿਜਲੀ ਦੇ ਬਿੱਲ ਫਰੀ ਹੈ।
ਅੱਛਾ, ਇਹ ਤੁਹਾਨੂੰ ਲੱਗਦਾ ਵੀ ਫ੍ਰੀ ਵਾਲਾ ਜਿਹੜਾ ਕੰਮ ਹੈ ਇਹ ਠੀਕ ਹੈ ਜਾਂ ਗਲਤ ਹੈ?
ਉਹ ਜੋ ਇਹ ਤਿੰਨ ਸੌ ਯੂਨਿਟ ਤੱਕ ਮਾਫ ਕੀਤੀ ਇਹਨਾਂ ਨੇ, ਜਿਹੜਾ ਵੱਧ ਬਲ ਆਉਂਦਾ ਉਹ ਤਾਂ ਬਿੱਲ ਆਉਂਦਾ।
ਨਹੀਂ, ਮਤਲਬ ਤੁਹਾਨੂੰ ਕੀ ਲੱਗਦਾ ਇਹ ਠੀਕ ਹੈ ਜਾਂ ਗਲਤ ਹੈ?
ਇਹ ਹੈ ਤਾਂ ਗਲਤੀ ਹੈ ਇਹ।
ਅੱਛਾ।
ਉਹਦੇ ਨਾਲ ਤਾਂ ਆਏ ਆ ਜੀ, ਜਿਵੇਂ ਵੇਲੇ ਘਰ ਦੇ ਵੀ ਆ, ਉਹਦੇ ਨਾਲੋਂ ਜਿਵੇਂ ਯੂਨਿਟ 'ਤੇ ਕੰਟਰੋਲ ਹੋਣਾ ਚਾਹੀਦਾ।
ਹੂੰ, ਹਾਂਜੀ। ਹੂੰ ਹੂੰ। ਵੀ ਸਸਤੀ ਹੋਣੀ ਚਾਹੀਦੀ ਹੈ।
ਹਾਂਜੀ, ਵੀ ਅਗਲੇ ਨੂੰ ਨੌਲੇਜ ਆਵੇ ਵੀ ਬੰਦਾ ਇੰਨੇ ਕੁ ਪੈਸੇ ਗਰੀਬ ਬੰਦਾ ਭਰ ਸਕਦਾ।
ਹਾਂ, ਬਿੱਲ ਭਲਾ ਹੋਵੇ
ਤੇ ਜੋ ਹੁਣ ਭੈਣ ਚੋ ਇਕੱਠੇ ਦੋ ਪੰਜ ਪੰਜ ਛੇ ਛੇ ਹਜ਼ਾਰ, ਤਿੰਨ ਤਿੰਨ ਹਜ਼ਾਰ ਕਰਤਾ, ਕਿੱਥੋਂ ਭਰੂਗਾ ਅਗਲਾ?
ਇਹ।
ਹੂੰ
ਰੋਟੀ ਤਾਂ ਅਗਲੇ ਦੇ ਪੱਕਦੀ ਨਹੀਂ ਗੀ।
ਹੂੰ
ਇੰਦਰਾ ਗਾਂਧੀ ਨੇ ਕਿਵੇਂ ਸੂਲ ਬਣਾਏ ਸੀਗੇ,
ਹੂੰ ਹੂੰ
ਹੂੰ
ਫੇਰ ਉਹ ਤਾਂ ਸੂਲ ਰਹਿ ਹੀ ਨਹੀਂ ਗਏ,
ਹੂੰ
ਉਹਦਾ ਖਤਮ ਹੀ ਹੋ ਗਿਆ।
ਨਹੀਂ, ਹੁਣ ਬਿਜ- ਬਿਜਲੀ ਦੇ ਬਿੱਲ ਮਾਫ ਕੀਤੇ ਜਿਹੜੇ, ਉਹ ਹੋਰ ਦੂਜੇ ਪਾਸੇ ਪੈਸੇ ਠੋਕ ਦੇਣਗੇ।
ਹੂੰ
ਜੋ ਦੇਣੇ ਸਹੀ ਆ।
ਪੈਣਾ ਤਾਂ ਸਾਡੇ ਤੇ ਹੀ ਆ ਸਰ ਸਾਰਾ।
ਫੇਰ
ਹੂੰ
ਪੈਣਾ ਤਾਂ ਗਰੀਬ ਬੰਦੇ ਦੇ ਅਸਰ ਹੀ ਹੈ।
ਹਾਂ,
ਹੂੰ।
ਕਣਕ ਕਿੰਨੀ ਕੁ ਸੀ ਆਪਣੀ ਐਤਕੀ?
ਕਣਕ ਆਪਣੇ ਦਾ ਢਾਈ ਕਿੱਲੇ ਕਣਕ ਸੀਗੀ,
ਅੱਛਾ, ਕਿਵੇਂ ਨਿਕਲਿਆ ਝਾੜ?
ਝਾੜ ਪਚਵੰਜਾ ਤੋਂ ਉੱਤੇ ਉੱਤੇ ਨਿਕਲਿਆ। ਕਣਕਾਂ ਡੇਗ ਡੁੱਗ ਦਿੱਤੀਆਂ, ਚਖੇੜੇ ਚਖੂੜੇ ਬਹੁਤ ਵਗ ਗਏ ਨੇ ਕਿ ਵੀਹ ਮੂੰਹ ਜ਼ਿਆਦੇ ਪੈ ਗਏ।
ਹੂੰ।
ਆ ਸੁਖਾਨੰਦ ਵਾਲੇ ਪਾਸੇ ਤਾਂ ਅੱਧ ਪੱਲੇ ਵੀ ਨਹੀਂ ਪਿਆ, ਸਾਰੇ ਸਿੱਟੇ ਵੱਢ ਕੇ ਸਿੱਟ ਤੇ। ਗੜਿਆਂ ਨੇ ਐਡੇ ਐਡੇ ਗੜੇ ਪਏ ਆ, ਢਾਈ ਸੌ ਗ੍ਰਾਮ ਤਿੰਨ ਸੌ ਗ੍ਰਾਮ ਦਾ ਗੜਾ।
ਅੱਛਾ। ਤੇ ਮੁਆਵਜ਼ਾ ਕੋਈ?
ਮੁਆਵਜ਼ਾ ਕੀ ਦੇਣਗੇ ਨਾ ਕਿਸੇ ਨੂੰ, ਅੱਗੇ ਮੁਆਵਜ਼ਾ ਦਿੱਤਾ ਨੀਗਾ। ਕਿੰਨੇ ਵਾਰੀ ਨੁਕਸਾਨ ਹੋਇਆ ਫਸਲ ਦਾ, ਲਿਖ
ਹੂੰ।
ਗੁਰੂ ਗੁਰੂ ਸਾਹਿਬ ਬਾਹਲੇ ਡਿੱਗੇ ਆ,
ਕੇ ਲੈ ਜਾਂਦੇ ਆ। ਹੈਂ,
ਅੱਛਾ।
ਗੁਰੂ ਸਾਹਿਬ ਬਹੁਤ ਮੀਂਹ ਪਿਆ।
ਹਾਂ, ਕਿਸੇ ਨੂੰ ਕੁਛ ਨਹੀਂ ਦਿੱਤਾ ਕਦੇ। ਆ ਸਾਰਾ ਇੱਥੇ ਮੀਂਹ ਜ਼ਿਆਦਾ ਪੈ ਗਿਆ ਸੀ, ਸਾਰਾ ਝੋਨਾ ਡੁੱਬ ਗਿਆ, ਦੁਬਾਰੇ ਦੁਬਾਰੇ ਲਾਇਆ ਅਸੀਂ ਤੇ ਕਿਸੇ ਨੇ ਕੁਛ ਨਹੀਂ ਦਿੱਤਾ ਗਾ,
ਹੂੰ। ਹੂੰ। ਪਿਛਲੀ ਵਾਰ ਕਾਂਗਰਸ ਦੀ ਸਰਕਾਰ ਸੀਗੀ, ਉਦੋਂ ਕੀ ਇਹੋ ਜਿਹਾ ਖਾਸ ਆਪਣੇ ਦੇਖਿਆ ਵੀ?
ਉਦੋਂ ਸਰਕਾਰ ਸੀ ਜੀ, ਉਹਨੇ ਕੀਤਾ ਕੁਛ ਨਹੀਂ, ਉਹਨੇ ਸੋਚਿਆ ਹੀ ਕੁਛ ਨਹੀਂ।
ਕੋਈ ਕੱਖ ਵੀ ਨਹੀਂ ਕੀਤਾ ਉਹਨੇ।
ਉਹਨੇ
ਹਾਂ।
ਦਸ ਸਾਲ ਰਾਜ ਕੀਤਾ, ਉਹਨੇ ਸੋਚਿਆ ਹੀ ਕੁਛ ਨਹੀਂ।
ਉਹਨੇ ਤਾਂ ਆ ਕੇ ਵੀ ਨਹੀਂ ਵੇਖਿਆ ਕਿਤੇ,
ਜੇ ਉਹ ਸੋਚਦਾ ਤਾਂ ਉਹ ਬੰਦਾ ਹਟਦਾ ਹੀ ਨਹੀਂ ਸੀਗਾ।
ਅੱਛਾ।
ਉਹ ਸੋਚਿਆ ਹੀ ਕੁਛ ਨਹੀਂ ਉਹਨੇ,
ਬਦਲ ਗਿਆ।
ਦਸ ਸਾਲ ਰਾਜ ਕੀਤਾ ਉਹਨੇ,
ਹੂੰ।
ਆਪਦੇ ਢਿੱਡ ਹੀ ਭਰਦਾ ਜਿਹੜਾ ਬਣ ਜਾਂਦਾ।
ਉਹਨੇ ਸੋਚਿਆ ਹੀ ਕੁਛ ਨਹੀਂ। ਫੇਰ ਨਹੀਂ, ਸਹੀ ਗੱਲ ਆ ਜੀ।
ਹੂੰ ਹੂੰ।
ਹੂੰ,
ਤੁਸੀਂ ਇਹ ਗੱਲ ਦੇਖੋ ਵੀ ਹਰੇਕ ਬੰਦਾ, ਜਿਵੇਂ ਆਪਾਂ ਗੱਲਾਂ ਕਰਦੇ ਆ ਬਾਪੂ, ਤੁਸੀਂ ਗੱਲ ਕੀਤੀ, ਲਗਭਗ ਮੈਂ ਪਿੰਡਾਂ 'ਚ ਗੱਲਾਂ ਕਰਦਾ, ਉਹ ਇਹੀ ਗੱਲ ਕਹਿੰਦੇ ਆ ਵੀ ਜਿਹੜਾ ਵੀ ਬਣ ਜਾਂਦਾ ਉਹ ਆਪਦੇ ਬਾਰੇ ਸੋਚਦਾ ਹੈ।
ਹਾਂਜੀ ਹਾਂ।
ਆਪਦੇ ਬਾਰੇ ਸੋਚਦਾ।
ਫਿਰ ਅਸੀਂ ਕਿਉਂ ਔਖੇ ਉਹ ਉਹਨਾਂ ਨੂੰ, ਨਾਲੇ ਤਾਂ ਰੈਲੀਆਂ 'ਚ ਜਾਂਦੇ ਆ, ਆਪ ਹੀ ਅਸੀਂ ਹੀ ਬੰਦੇ ਆ ਜਿਹੜੇ ਹਰੇਕ ਪਾਰਟੀ ਦੀ ਰੈਲੀ 'ਚ ਬੈਠੇ ਹੁੰਦੇ ਆ,
ਹੂੰ ਹੂੰ
ਹੈ ਕਿ ਨਹੀਂ?
ਇੱਕ ਮਿੰਟ, ਹੁਣ ਤੁਹਾਡੇ ਵਰਗਾ ਆ ਜਾਂਦਾ ਮੂਹਰੇ, ਅਗਲਾ ਕਹਿੰਦਾ ਚਲੋ ਯਾਰ, ਜਿਹੜਾ ਕੋਣ ਹੋਣਾ ਹੋ ਗਿਆ, ਨਹੀਂ ਆਪਾਂ ਹੁਣ ਕਰਾਂਗੇ।
ਹਾਂਜੀ। ਅੱਛਾ। ਹੂੰ। ਅੱਛਾ।
ਉਹਦਾ ਹੁੰਦਾ ਉਹਦੇ ਤੋਂ ਨਹੀਂ।
ਉਹੀ ਤਾਂ ਗੱਲ ਕਰਦੇ ਆ, ਤੁਹਾਡਾ ਇੰਨੀ ਸਾ ਉਮਰ ਦਾ ਤਜਰਬਾ ਹੈ,
ਫੇਰ ਹਾਂਜੀ
ਹੂੰ
ਜਿਹੜੇ ਨੇ ਕਿਹਾ ਉਹਨੇ ਕੀਤਾ ਨਹੀਂ, ਫਿਰ ਕਹੋ ਵੀ ਯਾਰ ਆਪਦੀ ਤਾਂ ਰੋਟੀ ਆਪ ਖਾਣੀ ਹੈ, ਆਪ ਤੋਰਿਆ ਹੋਇਆ ਕਣਕ ਬੀਜ ਲਈ, ਝੋਨਾ ਬੀਜ ਲਿਆ, ਆਪਦਾ ਆਪ ਹੀ ਆਪਦਾ ਕੰਮ ਵੀ ਨਹੀਂ ਕਰਨ ਦਿੰਦੇ।
ਨਹੀਂ ਕਹਾਣੀਆਂ ਉਹ ਵੀ ਨਹੀਂ ਕਰਕੇ ਖਾਣ ਦਿੰਦਾ ਅਗਲਾ। ਹਾਂਜੀ
ਹੂੰ, ਤੁਹਾਨੂੰ ਵੀ ਮੈਨੂੰ ਲੱਗਦਾ ਆਇਆ ਹੋਊ ਕੋਈ ਨਾ ਕੋਈ ਵੀ ਚੱਕ ਦੋ ਉੱਧਰੋਂ।
ਇਹ ਭਗਵੰਤ ਮਾਨ ਇੱਕ ਕੰਮ ਦਾ ਚੰਗਾ ਕਰੀ ਜਾਂਦਾ।
ਇੱਥੇ ਹਾਂ,
ਹੈਂ?
ਸਕੂਲਾਂ 'ਚ ਸਕੂਲ ਬਹੁਤ ਵਧੀਆ ਬਣਾਤੇ ਸਾਰੇ, ਹਸਪਤਾਲ ਸਾਰੇ ਵਧੀਆ ਬਣਾਤੇ ਭਗਵੰਤ ਮਾਨ ਨੇ, ਇਹ ਕੰਮ ਚੰਗਾ ਕਰੀ ਜਾਂਦਾ।
ਅੱਛਾ। ਹੂੰ
ਉਹ ਜਿਹੜਾ ਤਾਂ ਕੰਮ ਚੰਗਾ ਕਰਦਾ ਉਹਦਾ ਚੰਗਾ ਹੀ ਕਹੂਗਾ ਹੀ ਯਾਰ।
ਸਕੂਲਾਂ 'ਚ ਵੈਨਾਂ ਲਾਤੀਆਂ, ਫਰੀ ਬੱਚੇ ਛੱਡ ਕੇ ਆਉਂਦੇ ਆ ਫਰੀ। ਹੂੰ
ਹੂੰ। ਤਾਂ ਜਿਹੜੀ ਗੱਲ ਹੈਗੀ ਆ ਸਹੀ ਆ ਤਾਂ ਸਹੀ ਕਹੋ ਆਪਾਂ।
ਹਾਂਜੀ ਹਾਂ
ਅਸਲ 'ਚ ਉਹ ਗੱਲਾਂ ਜਿਹੜੀਆਂ ਕਿ ਸਾਡੇ ਭਵਿੱਖ ਲਈ ਵਧੀਆ।
ਹਾਂਜੀ
ਕੁਛ ਕੁ ਗੱਲਾਂ ਜਿਵੇਂ ਆਮ ਆਪਾਂ ਪਿੰਡਾਂ 'ਚ ਗੱਲਾਂ ਕਰਦੇ ਆਂ ਵੀ ਸਰਪੰਚ ਬਣ ਗਿਆ ਤੇ ਗਲੀਆਂ ਨਾਲੀਆਂ ਬਣ ਗਈਆਂ, ਇਹ ਤਾਂ ਬਣੀ ਬੁਣੀ ਆਉਂਦੀਆਂ ਰਹਿੰਦੀਆਂ, ਇਹਨਾਂ ਦਾ ਫਰਕ ਨਹੀਂ ਪੈਂਦਾ। ਜਿਹੜਾ ਅਸਲ ਅਸਲ ਕੰਮ ਹੈ ਨਾ, ਜਿਵੇਂ ਆਪਾਂ ਗੱਲ ਕਰਕੇ ਹਟੇ ਆਂ, ਬਿਮਾਰੀ ਦਾ ਇਲਾਜ ਜਿਹੜਾ ਹੈਗਾ
ਹੂੰ
ਹਾਂਜੀ
ਉਹ ਸੌਖਾ ਤੇ ਫ੍ਰੀ ਹੋ ਜੇ, ਸਸਤਾ ਹੋ ਜੇ, ਫਿਰ ਗਰੀਬ ਗਰੀਬ ਆਦਮੀ ਵੀ ਤੇ ਕਿਸਾਨ ਵੀ ਮਾਰਿਆ ਨਹੀਂ ਜਾਂਦਾ।
ਹੂੰ
ਕੋਈ ਸੌਖਾ ਨਹੀਂ ਜੀ, ਇਹ ਚੱਲ ਕਹਿੰਦੇ ਤਾਂ ਹੈ, ਪਰ ਬੰਦਾ ਜਾ ਵੜਦਾ ਤੇ ਕੋਈ ਪੁੱਛਦਾ ਨਹੀਂ।
ਹੂੰ। ਹੂੰ।
ਹਸਪਤਾਲਾਂ 'ਚ ਕੋਈ ਪੁੱਛਦਾ ਨਹੀਂ ਜੀ।
ਹੈ ਨਹੀਂ ਪੁੱਛ ਦੱਸ,
ਹੂੰ।
ਹਾਂ, ਕੋਈ ਨਹੀਂ ਜੀ।
ਮੈਡੀਕਲ 'ਚ ਵੀ ਬੁਰਾ ਹਾਲ ਆ, ਕਿਸੇ ਦੀ ਗੱਲ ਹੀ ਨਹੀਂ ਸੁਣਦੇ।
ਮੈਂ ਆਪ ਗਿਆ, ਮੈਨੂੰ ਖੰਘ ਸੀਗੀ, ਡਾਕਟਰ ਕਹਿੰਦਾ ਵੀ ਇਹ ਆਪਾਂ ਟੈਸਟ ਕਰਾਉਣੇ ਆ।
ਹੂੰ ਹੂੰ। ਅੱਛਾ।
ਮੈਂ ਕਿਹਾ ਕਰਾ ਲੈਂਦੇ ਹਾਂ।
ਅੱਛਾ। ਹੂੰ ਹੂੰ।
ਉਹਨੇ ਟੈਸਟ ਕੀਤੇ, ਉਹ ਕਹਿੰਦਾ ਵੀ ਬਲਗਮ ਦੇ ਕਰਨੇ ਆ।
ਬਲਗਮ ਵਾਲੇ ਕੋਲ ਗਿਆ, ਤਿੰਨ ਦਿਨ ਉਹ ਭਗਾਈ ਕਰਾਉਂਦਾ ਰਿਹਾ।
ਅੱਛਾ।
ਮੈਂ ਕਿਹਾ ਯਾਰ ਇੰਨੇ ਚਿਰ ਵਿੱਚ ਤਾਂ ਬੰਦਾ ਮਰ ਜਾਂਦਾ ਜਿੰਨੇ ਚਿਰ ਵਿੱਚ ਦੀ ਤੂੰ ਮੈਨੂੰ ਭਗਾਈ ਕਰਾਈ ਜਾਂਦਾ।
ਹੂੰ ਹੂੰ ਹੂੰ
ਉਸ ਤੋਂ ਬਾਅਦ ਫਿਰ ਮੈਂ ਗਿਆ ਹੀ ਨਹੀਂ, ਮੈਂ ਇਹਦੇ ਨਾਲ ਤਾਂ ਦਵਾਈ ਲੈਣੀ ਨਹੀਂ, ਬਾਹਰੋਂ ਹੀ ਲੈ ਲਈ ਵੀ ਬਾਹਰੋਂ ਹੀ ਲੈ ਲੈ ਦਵਾਈ ਫਿਰ।
ਮੈਡੀਕਲ 'ਚ ਕਹਿੰਦੇ ਐਮ ਆਰ ਆਈ ਅਖੇ, ਐਮ ਆਰ ਆਈ ਅਖੇ ਅੱਧੇ ਖਰਚੇ ਤੇ ਕਰਦੇ ਆ, ਤੇ ਮਹੀਨਾ ਮਹੀਨਾ ਰਿਪੋਰਟ ਹੀ ਦਿੰਦੇ, ਉਹਨਾਂ ਭਲਾ ਮਰੀਜ਼ ਮਰ ਜੇ।
ਹੂੰ। ਹਾਂਜੀ ਹਾਂਜੀ।
ਫਿਰ ਉਹ ਕਹਿੰਦਾ ਲੈ ਇਹ ਬਲਗਮ, ਕਹਿੰਦਾ ਜੀ ਇਹ ਥੁੱਕ ਵਾਲੀ ਆ, ਫਲਾਨੀ ਆ, ਢੌਂਕੀ ਆ। ਮੈਂ ਕਿਹਾ ਆਈ ਤਾਂ ਅੰਦਰੋਂ ਹੀ ਹੈ, ਹੁਣ ਦੂਜੀ ਤੈਨੂੰ ਮੈਂ ਕਿੱਥੋਂ ਕੱਢ, ਜਿਹੜੀ ਮੈਨੂੰ ਆਉਣੀ ਖੰਘਣੇ ਉਹੀ ਆਪਾਂ ਲਿਆਉਣੀ ਆ ਨਾ ਜੀ।
ਹੂੰ ਹੂੰ। ਜਿਹੜੀ ਮੇਰੇ ਕੋਲ ਹੈਗੀ ਆ, ਮੈਂ ਤਾਂ ਉਹੀ ਦੱਸ ਦੱਸਣੀ ਹੈ।
ਫੇਰ ਤਾਂ ਮੈਂ ਕਿਹੜਾ ਮੈਂ ਹੁਣ ਤੇਰੇ ਹੱਥੇ ਸਪੈਸ਼ਲ ਬੁਲਾਉਂ।
ਹੂੰ
ਕਹਿੰਦਾ ਆਹ ਬੰਦਾ ਹੈਗਾ ਯਾਰ, ਇਹਨੂੰ ਮੈਂ ਅੱਜ ਚਾਰ ਦਿਨ ਹੋ ਗਏ।
ਬਲਗਮ ਤਿਆਰ ਕਰੀਏ। ਹੂੰ
ਮੈਂ ਕਿਹਾ ਭਰਾਵਾ ਚਾਰ ਦਿਨ ਹੋ ਗਏ ਆ, ਤੂੰ ਇਹਦੀ ਭਗਾਈ ਕਰਾਈ ਜਾਣਾ, ਹੁਣ ਤੂੰ ਕਹਿੰਦਾ ਮੈਂ ਇਹਦੀ ਵੀ ਕਰਾਈ ਜਾਵਾਂ।
ਹੂੰ
ਮੈਂ ਕਿਹਾ ਵੀ ਸਾਥੋਂ ਨਹੀਂ ਹੁੰਦੀ, ਇਹਦੇ ਨਾਲੋਂ ਬਾਹਰੋਂ ਲੈ ਲਾਂਗੇ ਫਿਰ।
ਹੂੰ।
ਉਹ ਬਾਹਰੋਂ ਦਵਾਈ ਲਈ ਆ, ਸਹੀ ਆ।
ਹੂੰ
ਹੁਣ ਤੈਨੂੰ ਮੈਂ ਦੱਸਦਾ, ਰੋੜਾ ਹਸਪਤਾਲ ਦੇ, ਰੋੜਾ ਹਸਪਤਾਲ ਬਾਅਦ ਕੀ ਉਹਦੇ ਨਾਲ ਧਰਮਸ਼ਾਲਾ,
ਅੰਦਰੋਂ ਤਾਂ
ਹੂੰ
ਉਹਦੇ ਵਿੱਚ ਕੈਂਪ ਲਾਇਆ ਸੀ ਉਹਨਾਂ ਨੇ।
ਹੂੰ
ਕਹਿੰਦੇ ਵੀ ਫ੍ਰੀ ਦਵਾਈ ਦੇਣੀ ਆ, ਫ੍ਰੀ ਟੈਸਟ ਕਰਨੇ।
ਹੂੰ ਹੂੰ
ਚਲੇ ਗਏ, ਟੈਸਟ ਕਰ ਲਏ, ਦਵਾਈ ਲਿਖਤੀ, ਦਵਾਈ ਸਾਰੀ ਬਾਹਰ ਦੀ ਲਿਖਤੀ।
ਹੂੰ ਹੂੰ
ਹੁਣ ਬੁੜੀਆਂ ਰੌਲਾ ਪਾਉਂਦੀਆਂ, ਉਹ ਕਹਿੰਦੀਆਂ ਵੀ ਜੇ ਤੁਸੀਂ ਇਹੀ ਕੰਮ ਕਰਨਾ ਹੀ ਆ ਤੇ ਫਿਰ ਤੁਸੀਂ ਟੈਸਟ ਕਾਹਦੇ ਵਾਸਤੇ ਕੀਤੇ, ਵੀ ਜੇ ਤੁਸੀਂ ਦਵਾਈ ਨਹੀਂ ਦੇਣੀ ਵੀ ਦਵਾਈ ਯਾਰ ਇਹਦਾ ਬੰਦਾ ਤੁਹਾਡੇ ਕੋਲੇ ਆਇਆ,
ਅੱਛਾ, ਕੈਂਪ ਕਾਹਤੋਂ ਲਾਇਆ? ਹਾਂ। ਹੂੰ
ਦਵਾਈ ਬਾਹਰੋਂ ਮੈਂ ਲੈ ਕੇ ਆਇਆ ਘਰਦਿਆਂ ਤੇ ਸ਼ੂਗਰ ਦੀ ਤਿੰਨ ਸੌ ਦੀ ਲੈ ਕੇ ਆਇਆ, ਸਾਡੀ ਨਾਲ ਦੀ ਗੁਆਂਢਣ ਸੀ ਉਹ ਪੰਜ ਸੌ ਦੀ ਲੈ ਕੇ ਆਈ।
ਹੂੰ ਹੂੰ ਹੂੰ
ਕਹਿੰਦੀ ਫਾਇਦਾ ਕੀ ਉੱਥੇ ਜਾਣ ਦਾ,
ਹੂੰ।
ਉਹਦਾ ਲੋਕ ਵਿਖਾਲਾ ਹੀ ਹੋ ਗਿਆ ਨਾ ਬਾਈ, ਅਗਲਾ ਆਪਦੀ ਮਸ਼ਹੂਰੀ ਕਰਦਾ।
ਲੁੱਟਦੇ ਆ ਯਾਰ।
ਫਿਰ ਤੁਸੀਂ ਜਿਹੜੀ ਗੱਲ ਕਹਿ ਰਹੇ ਹੋ, ਜੇਕਰ ਕੋਈ ਆਪਣੇ ਮੰਨ ਲਓ ਇੱਥੇ ਕਹਦੇ ਵੀ ਪਿੰਡ 'ਚ ਬੋਲਤਾ ਜੀ ਬੰਦੇ ਇਕੱਠੇ ਹੋ ਜਾਓ ਜੀ, ਬ- ਫਲਾਨਾ ਬੰਦਾ ਆ ਰਿਹਾ, ਫਲਾਨੀ ਪਾਰਟੀ ਦਾ ਬੰਦਾ ਆ ਰਿਹਾ, ਉਦੋਂ ਅਸੀਂ ਬਸ ਉਹਦੀਆਂ ਗੱਲਾਂ ਸੁਣਦੇ ਆ, ਜਾਂ ਜੋ ਕੁਛ ਲੱਡੂ ਖਵਾਉਂਦੇ ਆ ਜਾਂ ਸਮੋਸੇ ਖਵਾਉਂਦੇ ਆ, ਅਸੀਂ ਖਾ ਕੇ ਆ ਜਾਂਦੇ ਆ, ਜਾਂ ਆਪਣੇ ਲੋਕ ਕਹਿੰਦੇ ਆ ਵੀ ਆਹ ਗੱਲਾਂ ਤੁਹਾਡੇ ਵਾਲੀਆਂ ਕਹਿਣੀਆਂ ਚਾਹੀਦੀਆਂ ਕਿ ਨਹੀਂ ਕਹਿਣੀਆਂ ਚਾਹੀਦੀਆਂ?
ਹੂੰ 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 ਹੂੰ
ਚਾਹੀਦੀ ਜੀ।
ਕਹੀ ਦੀਆਂ।
ਨਹੀਂ ਇਹ ਜਿਵੇਂ ਹੁਣ ਮੰਨ ਲਓ ਵੀ ਆਪਾਂ ਬੰਦਾ ਕੋਈ ਆਪਣੀ ਗੁਆਂਢ ਆਊਗਾ, ਅਗਲਾ ਕੋਈ ਯਾਰ ਫਲਾਨੇ ਬੰਦੇ ਨੇ ਆਉਣਾ, ਤੇ ਆਪਾਂ ਕਹਿੰਦੇ ਉੱਥੇ ਵੀ ਆਉਣਾ, ਉੱਥੇ ਇਕੱਠ ਹੋ ਜਾਂਦਾ,
ਹਾਂਜੀ। ਹੂੰ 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 ਹੂੰ
ਇਕੱਠ ਹੀ ਵਿਖਾਉਂਦੇ ਆ, ਫਿਰ ਪੱਲੇ ਤਾਂ ਉਹਦੇ ਹੀ ਰਹਿ ਜਾਂਦਾ, ਮੇਰੇ ਵਰਗਾ ਤਾਂ ਬਚਾ ਹੀ ਰਹੇ।
ਹੂੰ ਹੂੰ
ਪਿੰਡਾਂ ਦੇ ਵਿੱਚੋਂ ਪੰਜ ਚਾਰ ਬੰਦੇ ਆ ਮੁੱਲ ਲੈ ਲੈਂਦੇ ਆ।
ਫੇਰ ਮੈਂ ਤੈਨੂੰ ਦੱਸਦਾ ਬਾਈ, ਮੇਰਾ ਭਰਾ ਕਾਂਗਰਸੀ ਆ ਉਹ, ਤੇ ਸਾਡੇ ਇੱਧਰ ਅਸੀਂ ਰਹਿੰਦੇ ਬਸਤੀ 'ਚ, ਜਦੋਂ ਕੋਈ ਕੰਮ ਹੁੰਦਾ ਸਾਨੂੰ ਕੋਈ ਆ ਤੁਹਾਡਾ ਬੰਦਾ ਆਪਦਾ ਹੈਗਾ,
ਹੂੰ ਹੂੰ ਹੂੰ
ਹੂੰ
ਸਾਡਾ ਤਾਂ ਬੰਦਾ ਆਪਦਾ, ਫਿਰ ਥੋਥੋਂ ਅਸੀਂ ਕੀ ਕਰਾਉਣਾ,
ਹੂੰ
ਹੂੰ
ਆਪਦਾ ਤਾਂ ਸਾਡੇ ਮਗਰ ਤੁਰੂਗਾ, ਫਿਰ ਥੋਥੋਂ ਅਸੀਂ ਕੀ ਕਰਾਉਣਾ, ਜਿਹੜੇ ਮੁਹੱਲੇ 'ਚ ਅਸੀਂ ਰਹਿੰਦੇ ਹਾਂ ਉਹ ਬੰਦੇ ਨੂੰ ਤਾਂ ਤੁਰਨਾ ਚਾਹੀਦਾ ਨਾਲ।
ਹੂੰ ਹੂੰ। ਬਿਲਕੁਲ।
ਤੇ ਬੰਦਾ ਸਾਡਾ ਹੀ ਕੰਮ ਕਰਦਾ, ਉਹਨਾਂ ਨੇ ਕਰਨਾ ਕੁਛ ਨਹੀਂ।
ਹੂੰ।
ਐਂ ਕਹਿੰਦਾ ਹੁੰਦਾ ਠੁੱਡਾ ਬੰਦਾ ਹੀ ਯਾਰ।
ਹਜੇ ਵੀ ਮਤਲਬ ਵੋਟਾਂ ਦੇ ਪੈਸੇ ਵੀ ਚੱਲੀ ਜਾਂਦੇ ਆ, ਨਸ਼ੇ ਵੀ ਚੱਲੀ ਜਾਂਦੇ ਆ ਨਾ,
ਚੱਲੀ ਜਾਂਦੇ ਹਾਂ ਜੀ।
ਸਾਰਾ ਕੁਝ ਚੱਲਦਾ।
ਵੀ ਵੋਟਾਂ ਦੇ ਪੈਸੇ ਤਾਂ ਹੁਣ ਐ ਆ ਜੀ, ਜੇ ਤਾਂ ਹੁਣ ਇਹ ਪੈਸੇ ਆਪ ਚਲਾਉਂਦੇ ਤਾਂ ਫੇਰ ਹੀ ਚੱਲਦੇ ਆ,
ਨਸ਼ਾ ਰੋਕ ਦਿਆਂਗੇ, ਚਿੱਟਾ ਰੋਕ ਦਿਆਂਗੇ, ਕਿਹਨੇ ਰੋਕਿਆ ਚਿੱਟਾ? ਉਹ ਤੋਂ ਵੱਧ ਚੱਲੀ ਜਾਂਦਾ।
ਹੂੰ।
ਨਹੀਂ ਪੈਸੇ ਨਹੀਂ ਚੱਲਦੇ ਗੇ।
ਹੂੰ।
ਇਹ ਤਾਂ ਹੁਣ ਅਗਲਾ ਇੱਕ ਦੂਜੇ ਤੋਂ ਵੱਧ ਕੇ ਚੜ੍ਹ ਕੇ ਆਉਂਦਾ, ਯਾਰ ਆਹ ਮੈਂ ਇੰਨੇ ਪੈਸੇ ਦਿੰਨੇ ਅਸੀਂ।
ਅੱਛਾ।
ਫੇਰ ਜੇ ਹੁਣ ਮੇਰੇ ਵਰਗਾ ਬਾਈ ਪੰਜ ਸੌ ਲੈ ਲੂਗਾ, ਕਿੰਨੇ ਕੁ ਦਿਨ ਖਾਊਗਾ?
ਹੂੰ
ਇਹਦੇ ਨਾਲ ਨਾ ਲਵੇ ਉਹ ਵਧੀਆ।
ਸਾ ਜ਼ਿੰਦਗੀ ਥੋੜੀ ਲੰਘ ਜੂ।
ਮਹਾਰਾਜ ਤੋਂ ਮੰਗੇ ਜਿਹੜਾ ਦੇ ਕੇ ਨਾ ਸੁਣਾਵੇ।
ਹਾਂ, ਨਹੀਂ ਪੈਸੇ ਪੂਸੇ ਤਾਂ ਲੈਣੇ ਨਹੀਂ ਚਾਹੀਦੇ, ਉਹਦੇ ਨਾਲ ਜ਼ਿੰਦਗੀ ਥੋੜੀ ਲੰਘ ਜਾਣੀ ਹੈ।
ਫੇਰ ਹਾਂਜੀ ਹਾਂਜੀ, ਉਹ ਤਾਂ ਬਾਈ ਚਾਰ ਦਿਨ ਖਾ ਲਾਂਗੇ।
ਚਾਰ ਵੀ ਨਹੀਂ, ਅੱਜ ਕੱਲ੍ਹ ਤਾਂ ਮਹਿੰਗਾਈ ਇੰਨੀ ਹੈ, ਪੰਜ ਸੌ ਚਾਰ ਦਿਨ ਕਿੱਥੇ ਲੰਘਦਾ।
ਫੇਰ ਫੇਰ।
ਹੂੰ।